ਤੂੰ ਹੋਣੀ ਚਾਹੀਦੀ ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ ਇਹ ਵੀ ਬਲਾ ਵੀ ਮਤਲਬ ਇਹ ਗਾਂਦੇ ਪਿੰਕੇ ਦੀ ਲੜਾਈਆਂ ਵੀ ਕਰਦੇ ਸੀ ਉਹ ਵਾਲੀ ਜੀ ਮਹਿਸੂਸ ਕਰਕੇ ਸਾਡੇ ਤੇ ਪਰਚੇ ਪਏ ਸੀ ਮਤਲਬ ਇਹ ਘਿੰਦੇ ਬੜੇ ਗਏ ਜੀ ਜੇ ਅਗੇ ਕਹਿੰਦੇ ਵੀ ਤੁਹਾਡਾ ਨਕਸ਼ਾ ਨਹੀਂ ਪਾ ਗਏ ਗੱਡੀ ਨੂੰ ਲੈਟਰ ਆਇਆ ਤਿੰਨ ਦਿਨ ਪਹਿਲਾਂ ਇਹ ਲੈਟਰ ਆਇਆ ਚਲੋ ਵੀ ਅਸੀਂ ਕਹਿੰਦੇ ਵੀ ਜੁਰਮਾਨੇ ਜੁਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਆ ਬਾਕੀ ਪਤਾ ਨਹੀਂ ਹੁਣ ਡੀਸੀ ਵੀ ਲੈ ਕੇ ਕਹਿੰਦੇ 25000 ਰੁਪਏ ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪੱਤੀ ਲੱਗੀ ਬਾਕੀ ਦੋਆਂ ਚ ਬਰੀ ਹੋ ਗਏ ਆ ਜੀ ਦੇਖੋ ਨਕਾ ਖਤ ਪਾਉਣਾ ਚਾਹੀਦਾ ਠੀਕ ਹੈ ਨਾ ਅੱਗੇ ਨੂੰ ਆਪਣੇ ਬੱਚੇ ਵੱਧਣੇ ਚਾਹੀਦੇ ਨਸੇ ਤੋਂ ਨਾ ਨਹੀਂ ਨਸੇ ਤੋਂ ਤਾਂ ਜੋ ਦੁਨਿਆਉ ਕਾਮਰਸ ਕਰ ਰਹੀ ਕਰ ਰਹੀ ਹੈ ਉਹ ਬੰਨੀ ਆਈ ਆਵਾਜ਼ ਬੰਕਾ ਨਾ ਕੋਈ ਕਈ ਮੁਕਦਮੇ ਐਨਡੀਪੀਐਸ ਸਾਹਦੇ ਕਰਦੇ ਤੇ ਬੜੇ ਨਾਮੇ ਨਸ਼ਾ ਬਸ ਕਰਦੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਧੰਨ ਨਾਲ ਕੀਤੀ ਹੋਈ ਹੈ ਸਾਰੀ ਆ ਉਹਦੇ ਉੱਪਰ ਜਿਹੜਾ ਐਕਸ਼ਨ ਆ ਉਹ ਜਨਸੀਆਂ ਨੇ ਕਰਨਾ ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ ਚ ਪੰਜ ਤੋਂ ਜ਼ਿਆਦਾ ਨਿਕਟਨੇ ਦਾ ਹੈ ਰੋਂ ਇੰਦੇ ਵੀ ਮੁਕਦਮੇ ਦਰਜ ਆ ਮਸ਼ੀਲੇ ਕਸੂਲਾ ਦੇ ਵੀ ਦਰਜ ਤੇ ਮੈਂ ਸਾਰੇ ਪਟਿਆਲਾ ਦੇ ਸਿਟਰੀਨਸ ਨੂੰ ਵੀ ਅਪੀਲ ਕਰਾਂਗਾ कि नशा तस्करी बारे कोई भी इंफॉर्मेशन होवे ते सेफ पंजाब हेल्पलाइन ते सांझी ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਕੌੜੀ ਰੋਕਾਂਗੇ ਤੇ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੋਵੇ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਨਾਈ ਕੀ ਗੈਰਕਾਨੂੰਨੀ ਕੰਮ ਹੈ ਮੇਰਾ ਨਾਇਰ ਕੋਲ ਐ ਤੇਰੇ ਨੇ ਉਹ ਤੁਸੀਂ ਨੋੜਦਾ ਕਿਹੋ ਜਿਹੜੀ ਕਾਰਵਾਈ ਹੋਈ ਹੈ ਜੈ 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 ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੋਣੀ ਕਿਉਂ ਹੋਣੀ ਚਾਹੀਦੀ ਹੈ ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ ਨਸ਼ਾ ਖਤਮ ਹੋਊਗਾ ਕਿ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਸੋਨਾ ਚਾਹੀਦਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹ ਤੁਸੀਂ ਉਹਦੇ ਲੈਣ ਬਿਲੋਂ ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਸਾਨੂੰ ਇਹ ਨਹੀਂ ਪਤਾ ਕਿਹੜਾ ਕੀ ਕਰਦਾ ਵਾ ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸ ਨੂੰ ਕੀ ਕਰਦਾ ਵਾ ਸ਼ਾਮ ਰਵੇ ਸ਼ਾਮ ਰਵੇ ਕਿ ਕਿ ਅੱਜ ਕਾਰਬੇਟ ਕੀਤੀ ਜਾ ਰਹੀ ਹੈ ਪੰਜਾਬ ਵਿੱਚ ਬਹੁਤ ਵਧੀਆ ਜੀ ਦੇਖੋ ਨਕਾ ਖਤਮ ਹੋਣਾ ਚਾਹੀਦਾ ਠੀਕ ਹੈ ਨਾ ਅੱਗੇ ਨੂੰ ਆਪਣੇ ਬੱਚੇ ਵੱਧਣੇ ਚਾਹੀਦੇ ਨਸੇ ਤੋਂ ਠੀਕ ਹੈ ਨਸੇਪੁਰਤ ਜੋ ਪੰਜਾਬ ਕਾਂਗਰਸ ਕਰਦੀ ਕਰ ਰਹੀ ਹੈ ਜੀ ਉਹ ਵਧੀਆ ਜੀ ਦੇਖੀ ਕਾਰਬੇਟ ਦਾ ਪਤਾ ਦੇਖੋ ਠੀਕ ਹੋ ਗਿਆ ਜੀ ਠੀਕ ਹੈ ਗਲਤ ਤਾਂ ਗਲਤ ਹੈ ਜੀ ਇਹ ਆਪਾਂ 2 ਨੰਬਰ ਤੇ ਪਹਿਲੇ ਕਰ ਕੰਮ ਕਰਾਂਗੇ ਉਹ ਤਾਂ ਨਾਜਾਇਜ਼ ਹੈ ਜੀ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹਨੇ ਸਾਣੇ ਐ ਨਹੀਂ ਪਤਾ ਕੀ ਨਾਮ ਹੈ ਸਿੰਪਲ ਰਾਦੇ ਯਾਰ ਕੀ ਨਾਮ ਹੈ ਭਾਈ ਡੋਟਾ ਵਿਕਰਾਂਗੀ ਜੀ ਜਿਹੜਾ ਮੁੱਲ ਹੈ ਇਹ ਸਾਹਨੀਆ ਦੇ ਬਨੂਰ ਤੋਂ ਆਈ ਕੀ ਅੱਜ ਇੱਕ ਕਾਰਵਾਈ ਹੋਈ ਹੈ ਕਾਰਵਾਈ ਇਹ ਹੀ ਪਤਾ ਸੀ ਮਤਲਬ ਹੀ ਰਾਦੇ ਪਿੰਕੇ ਦੀ ਲੜਾਈ ਹੋ ਰਹੀ ਹੈ ਵੀ ਕਰਦੇ ਸੀ ਉਹ ਬਣੀ ਪੂਰਤ ਕਰਕੇ ਸਾਡੇ ਦੇ ਬੱਚੇ ਪਏ ਮਤਲਬ ਹੀ ਕਿੰਨੇ ਬੜੇ ਗਏ ਜੀ ਉਹ ਜਿਹੜੇ ਕਹਿੰਦੇ ਵੀ ਤੁਹਾਡਾ ਨਕਸ਼ਾ ਨਹੀਂ ਪਾ ਸਕਦਾ ਤੇ ਉਹ ਲੈਟਰ ਆਇਆ ਤਿੰਨ ਦਿਨ ਪਹਿਲਾਂ ਇਹ ਲੈਟਰ ਨਹੀਂ ਆਇਆ ਚਲੋ ਵੀ ਅਸੀਂ ਕਹਿੰਦੇ ਜਰਮਾਨੇ ਜਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਆ ਬਾਕੀ ਪਤਾ ਨਹੀਂ ਮੈਨੂੰ ਡੀਸੀਬੀ ਲੈ ਕੇ ਕੰਨੀ ਥੋੜੀ ਪਰਚੀ ਆ ਯਾਰ ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪਰਚੀ ਰਹੀ ਬਾਕੀ ਦੋਆਂ ਚ ਬਰੀ ਹੋ ਗਏ ਜੀ ਜਿਹੜੀ ਇਹ ਜੋ ਕਾਰਵਾਈ ਹੋਈ ਹੈ ਇਹ ਮਜੂਦ ਨਸ਼ੇ ਬਰੂ ਲੋਰੀਆ ਜਾਂ ਨਗਰ ਕੌਂਸਲ ਦੀ ਕਰਾ ਲਈ ਤਾਂ ਡੇਢ ਸਾਲ ਹੋ ਹੀ ਕੀਤਾ ਹੀ ਹੈ ਜੀ 8-8 ਮਹੀਨੇ ਸੈਂਟਰ ਚ ਡਾਂਗ ਚ ਲਾ ਕੇ ਉਸੇ ਤੁਸੀਂ ਜੀ ਸੱਜੇ ਸਾਹਿਬ ਜੀ ਨੇ ਉਹਨਾਂ ਨੇ ਆਪਣੇ ਭੈਜੋਦੋਂ ਬਾਅਦ ਉਹ ਸਾਰੇ ਭਾਈ ਜੀ ਜਿਹੜੇ ਤੁਹਾਡੇ ਪਰਚੇ ਆ ਉਹ ਨਸ਼ੇ ਦੇ ਸਬੰਧ ਵਿੱਚ ਨੇ ਸਾਰੇ ਕਿੰਨੇ ਸਮੇਂ ਤੱਕ ਰੋਸ਼ਾ ਕਰ ਦਿੱਤੀ 5 ਛੱਡੇ ਨੂੰ ਕਿੰਨਾ ਦਮ ਹੋ ਗਿਆ ਜੀ ਤੇ ਇਹ ਜੋ ਤੁਮ ਕਾਰਬਾ ਜੋੜੀਆਂ ਤੁਸੀਂ 10 ਵਜੇ ਪੈਸਾ ਸਾਡਾ ਆਇਆ ਸਾਡਾ ਵਾਈਟ ਮੰਨੀ ਸਾਡੀ ਰੋਡ ਤੇ ਜੁੜੀ ਹੋਈ ਨਾ ਜੀ 45 ਲੱਖ ਇੱਕ ਵਾਰ ਆਈ ਵਾਈਟ ਵਾਈ 2.50 ਕਮਾਈਆਂ 21 ਲੱਖ ਇੱਕ ਵਾਰ ਆਈ ਹੁਣ 40 ਲੱਖ ਬਿਲ ਨਾ ਫੇਰਾ ਹੈ ਜੀ ਅਗਲੇ 2 ਮਹੀਨੇ ਚ 1.5 ਲੱਖ ਫੇਰਾ ਹੈ ਹਾਂ ਸਮਝੋ ਇਹ ਕਾਰਬਾ ਜੀ ਨੂੰ ਤੁਸੀਂ ਸਹੀ ਨਹੀਂ ਸਮਝਦੇ ਤੁਸੀਂ ਕੋਈ ਅਪੀਲ ਕਰੋਗੇ ਇਸ ਕਾਰਬਾ ਨੂੰ ਲੈ ਕੇ ਹਾਂ ਜੀ ਮੈਂ ਕੋਸ਼ਿਸ਼ ਕਰਾਂਗਾ ਚਲੋ ਠੀਕ ਹੈ ਠੀਕ ਠੀਕ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮਹਿੰਮ ਜਿਹੜੀ ਰਾਜ ਸਰਕਾਰ ਤੋਂ ਚੱਲ ਰਹੀ ਹੈ ਜਿਹਨੂੰ ਅਸੀਂ ਯੋਗ ਨਸ਼ਿਆਂ ਵਿਰੁੱਧ ਕਰੀ ਇਹਦੇ ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਜਿਨ੍ਹਾਂ ਚੋਂ ਪਹਿਲਾ ਐਸਪੈਕਟ ਤਾਂ ਜਿਹੜਾ ਪੁਲਿਸ ਦੀ ਬੇਸਿਕ ਰਿਸਪੋਨਸਿਬਿਲਟੀ ਹੈ ਸਪਲਾਈ ਚੇਨ ਤੋਂ ਨੂੰ ਵੱਤ ਤੋਂ ਬਾਅਦ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜ ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਡਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਪੇਟਿਲਦੇ ਹੋਏ ਕੋਈ ਮਹੰਗੇ ਮਕਾਨ ਗੈਰਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਮਲ ਜ਼ਮੀਨਾਂ ਤੇ ਕੀਤੀਆਂ ਹੋਣ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸਤੂਰ ਜਾਰੀ ਹੈ ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲ ਜਾਂ ਮਕਾਨ ਬਣਾਉਣ ਤੇ ਬੜੀ ਸਖਤਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜ ਏਰੀਆ 'ਚ ਆਏ ਹਾਂ ਇਹ ਮੋਨ ਲਾਲ ਮੋਨੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ ਉਹਨਾਂ ਤੇ ਕਈ ਮੁਕਦਮੇ ਐਂਡੀਪੀਐਸ ਐਕਟ ਦੇ ਦਰ ਬੜੇ ਬਨਾਮ ਇਹ ਨਸ਼ਾ ਤਸਕਰ ਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਹੈ ਸਾਰੀ ਆ ਉਹਦੇ ਉੱਪਰ ਜਿਹੜਾ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇਹ ਤੋਂ ਪੁਲਿਸ ਕੋਲ ਹੀ ਕਰਕੇ ਕਿੰਨੇ ਮੁਕੱਦਮੇ ਬਣਾ ਕੀ ਕਰਦੇ ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਆ ਚ ਪੰਜ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ ਖੈਰੋਂ ਇਹਦੇ ਵੀ ਮੁਕੱਦਮੇ ਦਰਜਾ ਮਸ਼ੀਲੇ ਕੈਸੂਲਾ ਦੇ ਵੀ ਦਰਜ ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਇਸ ਸੇਫ ਪੰਜਾਬ ਹੈਲਪਲਾਈਨ ਤੇ ਸੰਜੀਕ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਕਰਾਂਗੇ ਇਹ ਜਗਾਂ ਨੂੰ ਧਿਆਨ ਆਏ ਕਿ ਬੈਗ ਬਣੀ ਹੈ ਇਹ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੋਵੇ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰਕਾਨੂੰਨੀ ਕੰਮ ਹੈ ਇਹਨੇ ਕੀ ਗੱਦੀ ਜਾਦਾ ਸਰ ਹਰ ਇੱਕ